ਦੇਖਦੇ ਹੀ ਦੇਖਦੇ ਗੁੱਜਰਾਂ ਦੀ ਕੁੱਲੀ ਸੜ ਕੇ ਸੁਆਹ ਹੋ ਗਈ ਲੱਖਾਂ ਦਾ ਨੁਕਸਾਨ ਹੋ ਗਿਆ ਗੱਲ ਕਰਦੇ ਕਰਦੇ ਗੁੱਜਰ ਤਾਂ ਹੀ ਰੋ ਪਿਆ ਤਿਲ-ਤਿਲ ਜੋੜ ਕੇ ਬਣਾਏ ਸੀ ਗਹਿਣੇ ਤੇ ਇਕੱਠੀ ਕੀਤੀ ਸੀ ਨਕਦੀ ਦਸਨਯੋਗ ਹੈ ਕਿ ਪਿੰਡ ਮਸਾਲਾ ਨੇੜੇ ਮਿਆਣੀ ਝੇਮਲਾਂ ਵਿੱਚ ਗੁੱਜਰ ਸਰਮੁद्दीन ਦੀ ਕੁੱਲੀ ਨੂੰ ਅਚਾਨਕ ਅੱਗ ਲੱਗ ਗਈ ਜਿਸ ਨਾਲ ਉਹਨਾਂ ਦਾ ਕੁੱਲੀ ਵਿੱਚ ਰੱਖਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਫਿਲਹਾਲ ਅਗਲਗੰਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਪਰ ਦੇਖਦੇ ਹੀ ਦੇਖਦੇ ਸਾਰੀ ਦੀ ਸਾਰੀ ਕੁੱਲੀ ਤੇ ਪ੍ਰਾਲੀ ਸੜ ਕੇ ਸੁਆਹ ਹੋ ਗਈ ਜਿਸ ਕਾਰਨ ਗੁੱਜਰ ਦਾ 10 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋ ਗਿਆ ਪੀੜਤ ਅਨੁਸਾਰ ਤਿਲ-ਤਿਲ ਕਰਕੇ ਉਸਨੇ ਨਕਦੀ ਤੇ ਗਹਿਣੇ ਬਣਾਏ ਸੀ ਘਟਾਂ ਬਾਰੇ ਦਸਦੇ-ਦਸੇ ਗੁੱਜੇ ਸਰਮੁद्दीन ਫੁੱਟ-ਫੁੱਟ ਕੇ ਰੋਣ ਲੱਗ ਪਿਆ ਸਨ ਮੇਰਾ ਨਾਮ ਸਰਮੂ ਹੈ ਸਰ ਅਸੀਂ ਅੰਦਰ ਸੁੱਤੇ ਦੇ ਹੀ ਨੰਗਰਾਂ ਨੂੰ ਚਰਾ ਚ ਰੂਕੇ ਉਧਰ ਲਿਆ ਕੇ ਦੇ ਅੰਦਰ ਸੁੱਤੇ ਦੇ ਹੀ ਤੇ ਸਾਨੂੰ ਸਰ ਕੋਈ ਪਤਾ ਨਹੀਂ ਚੱਲਿਆ ਕਿ ਕਿੱਧਰ ਆਗ ਆ ਗਈ ਹੈ ਸਾਡੇ ਬਿੱਡ ਦੇ ਬਥੇੜਾ ਸਾਨੂੰ ਆ ਗਿਆ ਜਗਾਇਆ ਸਾਡੇ ਬੱਚੇ-ਪੁੱਤੇ ਸੇ ਬਾਹਰ ਗੱਡੇ ਆ ਕੋਈ ਪਤਾ ਨਹੀਂ ਲਗਾ ਖਦਾ ਰਹੇ ਸਰ ਸਿਰ ਦਾ ਨੁਕਸਾਨ ਬੜਾ ਹੋਇਆ ਜੀ 4 ਲੱਖ ਰੁਪਏ ਨਕਦੀ ਸੀ 4 ਲੱਖ ਰੁਪਏ ਨਹੀਂ ਸਰ ਬਾਕੀ 3 ਲੱਖ ਦੀ ਪਰਾਲੀ ਸਰ ਜਰ ਜੋ ਪੰਡਾ ਢਿੰਦਾ ਸਾਰਾ ਹੀ ਸਰ ਅੰਦਰ ਜੋ ਉਹਦੀ ਸਮਾਨ ਹੈ ਸਾਰਾ ਸਾਰ ਜਲ ਕੇ ਰਾਖ ਹੋ ਗਿਆ ਸਰ ਸਾਡੇ ਹੱਥ ਕੁਝ ਨਹੀਂ ਆਇਆ ਸਰ ਪੰਡਾਲੇ ਬਧੇਰੀ ਮਦਰ ਕੀਤੀ ਫਿਰ ਕੁਝ ਬਚਿਆ ਨਹੀਂ ਅੱਗ ਬੜੀ ਜੁਗਨ ਵਾਲੀ